ਬੇਨਤੀ ਕਰੂੰਗਾ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਸਰਦਾਰ ਹਰਜਿੰਦਰ ਸਿੰਘ ਧਾਮੀ ਸਾਹਿਬ ਨੂੰ ਕਿ ਉਹ ਵੀ ਸੰਗਤਾਂ ਨਾਲ ਵਿਚਾਰ ਸਾਂਝੇ ਕਰਨ। ਧਾਮੀ ਸਾਹਿਬ।
ਮਹਾਨ ਸ਼ਹੀਦ ਭਾਈ ਕਰਨੈਲ ਸਿੰਘ ਜੀ ਈਸੜੂ ਔਰ ਉਹਨਾਂ ਦੇ ਨਾਲ ਸਰਦਾਰ ਭੁਪਿੰਦਰ ਸਿੰਘ ਜੀ ਦੀ ਉਸ ਯਾਦ ਨੂੰ ਤਾਜ਼ਾ ਕਰਨ ਲਈ ਉਚੇਚੇ ਤੌਰ ਤੇ Shiromani Akali Dal ਦੇ ਮਹਾਨ ਸ਼ਹੀਦਾਂ ਦੀ ਜਥੇਬੰਦੀ ਦੇ ਸਾਡੇ ਜਰਨੈਲ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ, ਉਹਨਾਂ ਦੇ ਨਾਲ ਸਾਡੀ ਸੀਨੀਅਰ ਲੀਡਰਸ਼ਿਪ ਗਾਬੜੀਆ ਸਾਹਿਬ, ਚੀਮਾ ਸਾਹਿਬ, ਗਰੇਵਾਲ ਸਾਹਿਬ ਤੇ ਵੱਖ-ਵੱਖ ਸਾਰੇ ਹਲਕਿਆਂ ਦੇ ਇੰਚਾਰਜ ਸਾਹਿਬਾਨ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ ਤੇ ਬਹੁਤ ਹੀ ਅਕਾਲੀ ਜੁਝਾਰੂ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਪੰਥ ਦੇ ਬਾਨੀ, ਸਿੱਖ ਕੌਮ ਦੇ ਬਾਨੀ ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ, ਜਿਸ ਲਈ ਇਸ ਧਰਤੀ ਤੇ ਸਤਿਗੁਰਾਂ ਨੇ ਪ੍ਰਕਾਸ਼ ਧਾਰਿਆ, ਭਾਵੇਂ ਉਹ ਨਨਕਾਣੇ ਦੀ ਧਰਤੀ ਸੀ, ਪਰ ਭਾਗ ਲਾਏ ਆ ਕੇ ਸੁਲਤਾਨਪੁਰ ਦੀ ਪਵਿੱਤਰ ਧਰਤੀ ਨੂੰ। ਉਸ ਧਰਤੀ ਤੇ ਸਤਿਗੁਰੂ ਜੀ ਨੇ ਗੁਰਸ਼ਬਦ ਦੀ ਜਿਹੜੀ ਇਹ ਵਿਉਂਤਬੰਦੀ, ਉਹਦੀ ਸ਼ੁਰੂਆਤ ਕੀਤੀ ਸਤਿਗੁਰਾਂ ਨੇ। ਸਭ ਤੋਂ ਪਹਿਲਾਂ ਸਤਿਗੁਰੂ ਜੀ ਨੇ ਇੱਕ ਓੰਕਾਰ ਦਾ ਸਾਨੂੰ ਸਿਧਾਂਤ ਬਖਸ਼ਿਸ਼ ਕੀਤਾ। ਉਸ ਵੇਲੇ ਭਾਵੇਂ ਧਰਮ ਬਹੁਤ ਚੱਲ ਰਹੇ ਸੀ, ਪਰ ਉਹ ਵਰਨਵਾਦ ਤੇ ਜਾਤ ਪਾਤ ਦੇ ਵਿੱਚ ਵੰਡੇ ਹੋਏ ਸੀ। ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਉਹ ਵੰਡੀਆਂ ਖਤਮ ਕਰਕੇ ਇੱਕ ਓੰਕਾਰ ਦਾ ਪਵਿੱਤਰ ਸਿਧਾਂਤ ਸਾਨੂੰ ਬਖਸ਼ਿਸ਼ ਕੀਤਾ। ਔਰ ਉਸ ਸਿਧਾਂਤ ਦਾ ਵਿਰੋਧ ਵੀ ਹੋਇਆ, ਪਰ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਸਾਰਿਆਂ ਨੂੰ ਗੁਰਸ਼ਬਦ ਦੀ ਸੋਝੀ ਦੇ ਕੇ ਤਪਦੀਆਂ ਰੂਹਾਂ ਨੂੰ ਠੰਡੇ ਕੀਤਾ। ਜਿੱਥੇ ਸਤਿਗੁਰਾਂ ਨੇ ਸਾਨੂੰ ਇਹ ਪਵਿੱਤਰ ਸਿਧਾਂਤ ਬਖਸ਼ਿਸ਼ ਕੀਤਾ, ਉੱਥੇ ਨਾਲ ਸਤਿਗੁਰੂ ਜੀ ਨੇ ਬਾਬਰ ਨੂੰ ਜਾਬਰ ਵੀ ਕਿਹਾ। ਸੰਤ ਤੇ ਸਿਪਾਹੀ ਦਾ ਜਿਹੜਾ ਆਪਾਂ ਅੱਜ ਸੁਮੇਲ ਕਰਦੇ ਹਾਂ, ਇਹ ਪਵਿੱਤਰ ਸਿਧਾਂਤ ਸਾਨੂੰ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤਾ ਸੀ। ਔਰ ਇਹੀਓ ਕਾਰਨ ਆ ਪੰਜਮ ਪਾਤਸ਼ਾਹ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਇਸ ਪਵਿੱਤਰ ਸਿਧਾਂਤ ਨੂੰ ਉਸ ਵੇਲੇ ਆਪਣੀ ਸ਼ਹਾਦਤ ਦੇ ਕੇ ਇਹਨੂੰ ਹੋਰ ਨਵਾਂ ਤੇ ਨਰੋਆ ਕੀਤਾ। ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਉਸ ਪਵਿੱਤਰ ਦਿੱਲੀ ਦੀ ਧਰਤੀ ਤੇ, ਜਿਹਦਾ ਆਪਾਂ ਅੱਜ ਨਿੱਘ ਮਾਣ ਰਹੇ ਹਾਂ, ਠੀਕ ਇਤਿਹਾਸਕਾਰ ਕਹਿੰਦੇ ਆ ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਸ਼ਹਾਦਤ ਨਾ ਦਿੰਦੇ, ਸ਼ਾਇਦ ਅੱਜ ਇਹ ਮੁਲਕ ਜਿਹੜਾ ਆ ਉਹ ਗੁਲਾਮ ਹੁੰਦਾ। ਆਪਾਂ ਤਾਂ ਸਾਰੇ ਭੁੱਲ ਗਏ। ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਆਪਣਾ ਬਲੀਦਾਨ ਦੇ ਕੇ ਇਸ ਮੁਲਕ ਦੀ ਧਾਰਮਿਕ ਤੇ ਰਾਜਨੀਤਿਕ ਆਜ਼ਾਦੀ ਨੂੰ ਹੋਰ ਬਲ ਬਖਸ਼ਿਸ਼ ਕੀਤਾ। ਗੁਰੂ ਦਸਮ ਪਾਤਸ਼ਾਹ ਜੀ ਨੇ ਕੋਈ ਨਿੱਜ ਦੀ ਲੜਾਈ ਨਹੀਂ ਸੀ, ਇਹ ਸਿਧਾਂਤ ਜਿਹੜਾ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਸਾਨੂੰ ਬਖਸ਼ਿਸ਼ ਕੀਤਾ ਸੀ, ਉਹਦੀ ਸੰਪੂਰਨਤਾ ਕੀਤੀ ਸਤਿਗੁਰੂ ਜੀ ਨੇ। ਗੁਰਤਾ ਗੱਦੀ ਗੁਰੂ ਗ੍ਰੰਥ ਸਾਹਿਬ ਨੂੰ ਬਖਸ਼ਿਸ਼ ਕਰਕੇ ਨਾਲ ਸਮੁੱਚਾ ਸਰਬੰਸ ਵਾਰ ਕੇ ਇਸ ਕੌਮ ਦੀਆਂ ਜਿਹੜੀਆਂ ਨੀਹਾਂ ਉਹਨਾਂ ਨੂੰ ਨਿੱਗਰ ਕੀਤਾ। ਉਹ ਤੋਂ ਬਾਅਦ ਦਾ ਸਮਾਂ ਦੇਖੋ, ਜਿਹੜਾ ਗੁਰੂ ਕਾਲ ਤੋਂ ਬਾਅਦ ਦਾ ਸਮਾਂ, ਜਿਨ੍ਹਾਂ ਵਿੱਚ ਸਾਡੇ ਮਹਾਨ ਯੋਧੇ ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਭਾਈ ਮਨੀ ਸਿੰਘ ਜੀ, ਜਿਨ੍ਹਾਂ ਨੇ ਸਤਿਗੁਰਾਂ ਤੋਂ ਕੋਈ ਇਵਜ ਨਹੀਂ ਮੰਗਿਆ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਸੰਪੂਰਨਤਾ ਦੇ ਉੱਤੇ ਵੱਡੀਆਂ ਸ਼ਹਾਦਤਾਂ ਦਿੱਤੀਆਂ। ਇਹ ਨਿਰੰਤਰ ਸਿਧਾਂਤ ਸਾਡਾ ਅੱਜ ਵੀ ਚੱਲ ਰਿਹਾ। ਗੁਰੂ ਕਾਲ ਤੋਂ ਬਾਅਦ ਗੁਰੂ ਕੇ ਸਿੱਖਾਂ ਨੇ ਉਹਨਾਂ ਲੀਹਾਂ ਤੇ ਪਹਿਰਾ ਦਿੱਤਾ ਜਿਹੜੀਆਂ ਲੀਹਾਂ ਸਾਨੂੰ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀਆਂ ਸੀ। ਉਸ ਤੋਂ ਬਾਅਦ ਅੱਜ ਵੀ ਨਿਰੰਤਰ ਇਹ ਜਿਹੜੀਆਂ ਲੀਹਾਂ ਨਿੱਗਰ ਰੂਪ ਦੇ ਵਿੱਚ ਚੱਲ ਰਹੀਆਂ। ਮੈਂ ਵੀਰੋ ਤੁਹਾਨੂੰ ਇੱਕ ਗੱਲ ਕਹਿਣੀ ਚਾਹੁੰਦਾ ਕਿ ਅੱਜ ਨਿਗਾਹ ਮਾਰੋ, ਕਿਸੇ ਵੇਲੇ ਸੱਚਖੰਡ ਸ੍ਰੀ ਹਜੂਰ ਸਾਹਿਬ, ਸੱਚਖੰਡ ਸ੍ਰੀ ਪਟਨਾ ਸਾਹਿਬ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ, ਹਰਿਆਣਾ ਦਾ ਸਾਡਾ ਸਟੇਟ ਨਾਲ ਸੀ, ਉਹ ਅੱਜ ਸਾਰੀ ਦੀਆਂ ਸਾਰੀਆਂ ਬੌਨੀਆਂ ਕਰ ਦਿੱਤੀਆਂ ਗਈਆਂ। ਅੱਜ ਦਿੱਲੀ ਦਾ ਪ੍ਰਬੰਧ ਭਾਰਤੀਆ ਜਨਤਾ ਪਾਰਟੀ ਸਿੱਧੀ ਦਖਲਅੰਦਾਜ਼ੀ ਕਰ ਰਹੀ ਹੈ। ਅੱਜ ਤਖਤ ਸ੍ਰੀ ਹਜੂਰ ਸਾਹਿਬ ਦਾ ਪ੍ਰਬੰਧ ਦੇਖੋ ਜਿਹੜਾ ਸ਼੍ਰੋਮਣੀ ਕਮੇਟੀ ਕੋਲ ਸੀ, ਉਹਦੇ ਵਿੱਚ ਅੱਜ ਨੋਮੀਨੇਟ ਪ੍ਰਧਾਨ ਹੁੰਦੇ ਆ, ਇਦਾਂ ਹੀ ਪਟਨਾ ਸਾਹਿਬ ਦੇ ਵਿੱਚ ਨੋਮੀਨੇਟ ਹੁੰਦੇ ਆ। ਸੋ ਵੀਰੋ, ਆ ਪਿਛਲੇ ਦਿਨੀ ਹਰਿਆਣਾ ਕਮੇਟੀ ਜਦੋਂ ਬਣੀ ਸੀ, ਅਸੀਂ ਉਦੋਂ ਬੜਾ ਜ਼ੋਰ ਪਾਇਆ ਕਿ ਤੁਸੀਂ ਅਕਾਲ ਤਖਤ ਦੀ ਤਾਬਿਆ ਆਵੋ, ਸਿੱਖ ਕੌਮ ਨੂੰ ਦਫਾੜ ਨਾ ਕਰੀਏ। ਚੇਤਾ ਕਰੋ, ਅੱਜ ਤੋਂ 1.5-2 ਸਾਲ ਪਹਿਲਾਂ ਐਡਹੌਕ ਕਮੇਟੀ ਕਾਇਮ ਕੀਤੀ ਗਈ। ਉਸ ਐਡਹੌਕ ਕਮੇਟੀ ਦੇ ਵਿੱਚ RSS ਦੇ ਜਿਹੜੇ ਮੈਂ ਬਾਈ ਨੇਮ ਤੁਹਾਨੂੰ ਦੱਸ ਸਕਦਾ ਆ, ਅੰਬਾਲੇ ਤੋਂ ਜਿਹੜੇ ਨੋਮੀਨੇਟ ਕੀਤੇ ਉਹ ਸਾਰੇ RSS ਦੇ ਏਜੰਟ ਆ। ਉਹ ਸਾਰੇ RSS ਦੇ ਉਹ ਜਥੇਬੰਦੀ ਦੇ ਕਾਰਿਆਕਰਤੇ ਆ, ਜਿਨ੍ਹਾਂ ਨੇ ਕੱਲ ਫੇਰ ਇੱਕ ਨਵੀਂ ਕਮੇਟੀ ਬਣਾ ਦਿੱਤੀ ਮੁੜ ਕੇ। ਪਹਿਲਾਂ ਕਿਹਾ ਇਲੈਕਸ਼ਨਾਂ ਕਰਾਵਾਂਗੇ, ਫਿਰ ਕਮੇਟੀ ਨੋਮੀਨੇਟ ਕੀਤੀ 1.5 ਸਾਲ ਲਈ। ਇਹ ਕਿਉਂ ਨੋਮੀਨੇਟ ਕਰ ਰਹੇ? ਸਿੱਖ ਪੰਥ ਦੀ ਇਸ ਤਾਕਤ ਨੂੰ ਕਮਜ਼ੋਰ ਕਰ ਰਹੇ ਆ। ਹੁਣ ਵੀਰੋ ਤੁਹਾਨੂੰ ਵੀ ਮੈਂ ਬੇਨਤੀ ਕਰਨੀ ਚਾਹੁੰਦਾ, ਸ਼ੰਭੂ ਬਾਰਡਰ ਆ ਸਾਤੋਂ ਲੱਗ ਗਈ ਆ, ਜਿਉਂ ਸਾਊਥ ਤੋਂ ਤੁਰੇ ਆ ਸ਼ੰਭੂ ਬਾਰਡਰ ਤੱਕ ਆ ਗਏ। ਜੇ ਅੱਜ Punjab ਦੇ ਵਿੱਚ ਵੀ ਘੁਸਪੈਠ ਕਰਨ ਦਾ ਯਤਨ ਕਰ ਰਹੇ ਆ, ਮੈਂ ਵਧਾਈ ਦਿੰਦਾ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੂੰ, ਸਭ ਤੋਂ ਪਹਿਲਾ ਸਟੈਪ ਹੀ ਨਹੀਂ ਚੱਕਿਆ, ਦੇਖਿਆ ਕਿ Punjab 'ਚ ਘੁਸਪੈਠ ਕਰਨਗੇ, ਸਮਝੌਤਾ ਦ੍ਰਿੜਤਾ ਦੇ ਨਾਲ ਰੱਦ ਕੀਤਾ, ਦ੍ਰਿੜਤਾ ਦੇ ਨਾਲ ਰੱਦ ਨਹੀਂ ਕੀਤਾ।
ਨਾਲ ਉਹਦੇ ਇਹ ਵੀ ਕਿਹਾ ਕਿ ਭਵਿੱਖ ਦੇ ਵਿੱਚ ਸਿੱਖ ਪੰਥ ਦੇ ਨਾਲ ਖਿਲਵਾੜ ਕਰਨ ਵਾਲੀ ਕਿਸੇ ਜਥੇਬੰਦੀ ਦਾ ਸਮਝੌਤਾ ਨਹੀਂ ਹੋਊਗਾ। ਉਹ ਦਿੱਲੀ ਵਾਲੇ ਬੜੇ ਸ਼ਾਤਰ ਆ, ਉਹਨੇ ਦੇਖਿਆ ਕਿ Shiromani Akali Dal ਤੇ Shiromani Akali Dal ਦੇ ਪ੍ਰਧਾਨ ਅੱਜ ਆਪਣੀ ਦੀਵਾਰ ਵਾਂਗ ਖੜੇ ਹੋ ਗਏ। ਉਹਨਾਂ ਨੇ ਫਿਰ ਪਹਾੜੇ ਦੇ ਟੱਟੂ ਲੈਣੇ ਸ਼ੁਰੂ ਕਰ ਦਿੱਤੇ। ਜਿਹੜੇ ਅੱਜ ਚੁਣੌਤੀਆਂ ਦੇ ਰਹੇ, ਮੈਂ ਇੱਕੋ ਗੱਲ ਉਹਨਾਂ ਨੂੰ ਕਹਿਣੀ ਚਾਹੁੰਦਾ ਕਿ ਉਹ ਝੂਠਾ ਸਾਧ ਜਿਹਦੇ ਦਾ ਬਲੇਮ ਲੱਗਦਾ ਅਕਾਲੀ ਦਲ ਦੇ ਉੱਤੇ, ਅੱਜ ਉਹਨਾਂ ਦਾ ਇੱਕ ਪੈਰੋਕਾਰ ਜਿਹਨੇ ਯਾਰੋ ਅੰਗ ਅੰਗ ਗਲੀਆਂ 'ਚ ਖਿਲਾਰਿਆ, ਉਹ ਆ ਕੇ ਤੁਹਾਡੇ ਖਿਲਾਫ ਬੋਲੇ ਤਾਂ ਆਪਾਂ ਕਹੀਏ ਜੀ ਇਹਨੂੰ ਸੁਣੋ। ਲਾਹਨਤ ਆ ਮੈਂ ਸਮਝਦਾ ਇਦਾਂ ਦੇ ਸਿੱਖਾਂ ਦੇ, ਉਸ ਝੂਠੇ ਸਾਧ ਦਾ ਪੈਰੋਕਾਰ ਜਿਹੜਾ ਗੁਰੂ ਗ੍ਰੰਥ ਸਾਹਿਬ ਦਾ ਅੰਗ ਅੰਗ ਖਿਲਾਰ ਰਿਹਾ, ਤੇ ਅੱਜ ਆਪਾਂ ਕਹਿੰਦੇ ਜੀ ਇਹਦੀ ਗਵਾਹੀ ਭਰੋ। ਕਿਹੜੇ ਕਾਰਜ ਲਈ ਗਵਾਹੀ ਭਰੀ ਜਾਵੇ? ਤੁਸੀਂ ਸਾਰੇ ਸੂਝਵਾਨ ਆ। ਤਿੰਨਾਂ ਕੇਸਾਂ ਦਾ ਭਗੌੜਾ, ਇੱਕ ਕੇਸ 'ਚ ਗ੍ਰਿਫਤਾਰੀ ਪਾ ਕੇ ਵਾਅਦਾ ਮਾਫ ਗਵਾਹ ਬਣਾ ਕੇ ਅੱਜ ਤੁਹਾਡੇ ਖਿਲਾਫ ਵਰਤਣ ਲਈ, ਮੈਂ ਸਮਝਦਾ ਉਹ ਤਾਂ ਵਰਤਣ, ਪਰ ਆਪਾਂ ਅਕਾਲੀ ਦਲ ਨੂੰ ਜਿਹੜਾ ਮਜ਼ਬੂਤ ਕਰਨ ਵਾਲੇ ਗੱਲ ਕਰ ਰਹੇ, ਆਪਾਂ ਵੀ ਉਹਨਾਂ ਦੇ ਸ਼ਿਕਾਰ ਹੋ ਗਏ ਹਾਂ। ਅੱਜ ਸੋਚਣਾ ਪਊ ਕਿ ਸਿੱਖ ਪੰਥ ਦੀ ਮਹਾਨ ਜਥੇਬੰਦੀ Shiromani Akali Dal, ਠੀਕ ਕਿਹਾ ਮੇਰੇ ਵੀਰ ਸਰਦਾਰ ਮਹੇਸ਼ ਸਿੰਘ ਗਿੰਦਰ, ਮਹੇਸ਼ ਸਿੰਘ ਗਰੇਵਾਲ ਸਾਹਿਬ ਨੇ ਕਿ ਅੱਜ ਸ਼੍ਰੋਮਣੀ ਕਮੇਟੀ ਤੇ Shiromani Akali Dal ਦੇ ਵਿੱਚ ਦੁਫਰਕਾ ਪਾਇਆ ਜਾ ਰਿਹਾ। ਇਹ ਦੋਏ ਜਥੇਬੰਦੀਆਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ 'ਚ ਚੱਲਦੀਆਂ। ਵੀਰੋ ਤਕੜੇ ਹੋਈਏ, ਆਉਂਦੇ ਵੀ ਤਕੜੇ ਹੋ ਕੇ, ਗਚਾਰੇ ਵੀ ਜਕਾਰੇ ਵੀ ਗਜਾਉਂਦੇ ਆ, ਪਰ ਬੂਥਾਂ ਤੇ ਜਾ ਕੇ ਕਮਜ਼ੋਰ ਹੋ ਜਾਂਦੇ। ਹੁਣ ਕਮਜ਼ੋਰ ਨਾ ਹੋਵੋ, ਜੇ ਕਮਜ਼ੋਰ ਹੋ ਗਏ ਫੇਰ ਕੱਲ੍ਹ ਨੂੰ ਇਹ ਨਾ ਕਹੋ ਵੀ ਅਕਾਲ ਤਖਤ ਦਾ ਵੀ ਬੋਰਡ ਬਣਾ ਦਿੱਤਾ। ਸੋ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਵੀ ਕਰਦਾ ਤੇ ਇਹ ਵੀ ਆਸ ਰੱਖਦਾ ਕਿ ਅੱਜ ਕੌਮ ਦੀ ਇਹ ਮਹਾਨ ਜਥੇਬੰਦੀ ਨੂੰ ਦੇਖੋ, ਇੱਕ ਪਾਸੇ ਕਹਿ ਰਹੇ ਆ ਵੀ ਜੀ ਕਮਜ਼ੋਰ ਕੀਤਾ ਜਾ ਰਿਹਾ। ਸਰਦਾਰ Sukhbir Singh Badal ਦੀ ਫਰਾਖ ਦਿਲੀ ਦੇਖੋ, ਝੋਲੀ ਅੱਡ ਕੇ ਬਗੈਰ ਸ਼ਰਤ ਜਿਹੜੇ ਦੂਜੇ ਵੀ ਸ਼ਾਮਲ ਸੀ, ਬਹੁਤ ਸਾਰੇ ਵਿੱਚ ਸ਼ਾਮਲ ਆ, ਉਹ ਹੌਲੀ ਹੌਲੀ ਨਾਂ ਨਿਕਲ ਆਉਣੇ ਆ ਜਿਹੜੇ ਗਰੇਵਾਲ ਸਾਹਿਬ ਲੈਂਦੇ ਸੀ। ਉਹ ਝੋਲੀ ਅੱਡ ਕੇ ਸਾਰਾ ਕੁਝ ਆਪਣੀ ਝੋਲੀ ਵਿੱਚ ਪਵਾਇਆ। ਏਡੀ ਵੱਡੀ ਫਰਾਖ ਦਿਲੀ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਸਨਮੁਖ ਹੋ ਕੇ ਉਸ ਬਰੂਹ ਦੇ ਉੱਤੇ ਇਹਨਾਂ ਨੇ ਕਬੂਲ ਕੀਤੀ ਆ। ਸੋ ਆਪਾਂ ਤਕੜੇ ਹੋ ਕੇ ਸਾਥ ਦਈਏ। Punjab ਦੇ ਵਿੱਚ ਆਪ ਪਾਰਟੀ ਵੀ ਤੇ ਭਾਰਤੀਆ ਜਨਤਾ ਪਾਰਟੀ ਵੀ ਬੜੇ ਵੱਡੇ ਯਤਨ ਦੇ ਕਰ ਰਹੀ ਪਈ ਕਿਸੇ ਤਰ੍ਹਾਂ ਇੱਕ ਜਥੇਬੰਦੀ ਕਮਜ਼ੋਰ ਹੋ ਜਾਏ। ਮੈਨੂੰ ਆਸ ਆ ਇਹ ਦਸਮ ਪਾਤਸ਼ਾਹ ਦਾ ਸਾਜਿਆ ਪੰਥ, ਗੁਰੂ ਗ੍ਰੰਥ, ਇਹ ਸਿੱਖ ਨੇ ਜਿੰਨਾ ਚਿਰ ਇਹਦੀ ਤਾਬਿਆ ਰਹਿਣਾ, ਤਕੜਾ ਹੋ ਕੇ ਰਹਿਣਾ, ਦੁਸ਼ਮਣ ਦੀ ਕਦੇ ਪਰਵਾਹ ਨਹੀਂ ਕਰਨੀ, ਪਰ ਸਿਧਾਂਤ ਦੇ ਉੱਤੇ ਖੜੇ ਰਹੀਏ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।